ਜੈ ਗੁਰਦੇਵ, ਧੰਨ ਗੁਰਦੇਵ। ਮੈਂ ਦਿਲਵਰ ਸਿੰਘ, ਪੰਜਾਬ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਸੈਨਾ ਤੋਂ। ਸੋ ਮੇਰੇ ਵੱਲੋਂ, ਮੇਰੀ ਜਥੇਬੰਦੀ ਵੱਲੋਂ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਸਤਿਗੁਰੂ ਕਿਰਪਾ ਕਰਨ, ਆਪ ਸਭ ਆਪਣੇ ਘਰਾਂ ਦੇ ਵਿੱਚ, ਆਪਣੇ ਕੰਮਾਂ ਦੇ ਵਿੱਚ ਤਰੱਕੀਆਂ ਕਰੋ। ਇਸ ਨਵੇਂ ਸਾਲ ਦੇ ਨਵੇਂ ਰੰਗਾਂ ਦੇ ਵਿੱਚ ਇੱਕ ਨਵੇਂ ਰੰਗ ਮਾਣੋ, ਕੁਝ ਨਵੀਆਂ ਗੱਲਾਂ ਹੋਣ, ਕੁਝ ਤਰੱਕੀ ਦੀਆਂ ਗੱਲਾਂ ਹੋਣ, ਚੜ੍ਹਦੀ ਕਲਾ ਵਾਲੀਆਂ ਗੱਲਾਂ ਹੋਣ। ਪ੍ਰਮਾਤਮਾ ਆਪ ਸਭ ਦੇ ਅੰਗ ਸੰਗ ਸਹਾਈ ਹੋਵੇ। ਪ੍ਰਮਾਤਮਾ ਕਿਰਪਾ ਕਰੇ ਆਪ ਦੇ ਕੰਮਾਂ ਕਾਰਾਂ ਦੇ ਵਿੱਚ ਇਹ ਨਵਾਂ ਸਾਲ ਜਿਹੜਾ ਆ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਲੈ ਕੇ ਆਵੇ। ਆਪ ਸਦਾ ਹੀ ਗੁਰੂ ਚਰਨਾਂ ਦੇ ਨਾਲ ਜੁੜ ਕੇ ਇਸ ਨਵੇਂ ਸਾਲ ਨੂੰ ਮਨਾਓ। ਸੋ ਇੱਕ ਵਾਰੀ ਫੇਰ ਸ਼੍ਰੀ ਗੁਰੂ ਰਵਿਦਾਸ ਸੈਨਾ ਵੱਲੋਂ ਬਹੁਤ ਬਹੁਤ ਆਪ ਸਭ ਨੂੰ ਨਵੇਂ ਸਾਲ ਦੀਆਂ ਵਧਾਈਆਂ। ਆਪ ਚੜ੍ਹਦੀ ਕਲਾ ਦੇ ਵਿੱਚ ਰਹੋ, ਆਪ ਤੰਦਰੁਸਤ ਰਹੋ, ਆਪ ਸਦਾ ਖੁਸ਼ ਰਹੋ। ਮੈਂ ਇਹੀ ਅਰਦਾਸ ਕਰਦਾ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।